ਸਤਿ ਸ਼੍ਰੀ ਅਕਾਲ, ਡੀਡੀਐਸ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਹੁਸ਼ਿਆਰਪੁਰ ਤੋਂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਪਿੰਡ ਹਾਜੀਪੁਰ ਵਿਖੇ ਡੀਡੀਐਸ ਨਿਊਜ਼ ਚੈਨਲ ਦੇ ਨਵੇਂ ਦਫ਼ਤਰ ਦਾ ਉਦਘਾਟਨ ਡੀਡੀਐਸ ਨਿਊਜ਼ ਚੈਨਲ ਦੇ ਐਮਡੀ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਥਾਣਾ ਹਾਜੀਪੁਰ ਦੇ ਮੁੱਖ ਅਫਸਰ ਮੈਡਮ ਅਮਰਜੀਤ ਕੌਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਡੀਡੀਐਸ ਨਿਊਜ਼ ਚੈਨਲ ਦੀ ਸਮੁੱਚੀ ਮੈਨੇਜਮੈਂਟ ਅਤੇ ਗ੍ਰਾਮ ਪੰਚਾਇਤ ਹਾਜੀਪੁਰ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ।
ਤੇ ਇਸ ਪ੍ਰੋਗਰਾਮ ਤੇ ਜਿਸ ਅੱਜ ਮੀਟਿੰਗ ਤੇ ਪਹੁੰਚੇ ਅਸੀਂ ਡੀਡੀਐਸ ਨਿਊਜ਼ ਦੇ, ਇਹਨਾਂ ਦੇ ਸਾਰੀ ਟੀਮ ਨੂੰ ਪਹਿਲੇ ਤਾਂ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਨੇ ਇੱਕ ਦਫ਼ਤਰ ਦਾ ਦਾ ਉਪਰਾਲਾ ਕੀਤਾ।
ਆਓ ਦੇਖਦੇ ਹਾਂ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਤੇ ਮੈਨੂੰ ਲੱਗ ਰਿਹਾ ਕਿ ਇੱਕ ਆਸਾਨੀ ਨਾਲ ਅਸੀਂ ਇੱਕ ਨਿਊਜ਼ਪੇਪਰ ਤੱਕ ਪਹੁੰਚ ਰਹੇ ਹਾਂ। ਸਾਡੇ ਜਿਹੜੇ ਪਿੰਡ ਨੇ, ਬਹੁਤ ਪਹਿਲੇ ਹੀ ਦੱਸ ਚੁੱਕੇ ਨੇ ਭਾਈ ਸਾਹਿਬ ਨੇ ਕਿ ਬਹੁਤ ਜ਼ਿਆਦਾ ਹੁਸ਼ਿਆਰ ਨਹੀਂ ਹੈ ਇਹਨਾਂ ਲੋਕਾਂ ਜਿਹੜੇ, ਪਰ ਜਦੋਂ ਸਾਡੇ ਆਪਣੇ ਚੋਂ ਹੀ ਨਿਊਜ਼ ਰੀਡਰ ਨੇ ਜਾਂ ਕੋਈ ਪ੍ਰੈਸ ਰਿਪੋਰਟਰ ਨੇ, ਆਪਣੀ ਦੁੱਖ ਤਕਲੀਫ ਅਸੀਂ ਪੰਜਾਬ ਤੱਕ ਕਿਤੇ ਵੀ ਪਹੁੰਚਾ ਸਕਦੇ, ਇੰਡੀਆ ਵਰਲਡ ਤੱਕ, ਉਹ ਇਹਨਾਂ ਦੇ ਮਾਧਿਅਮ ਦੇ ਰਸਤੇ। ਕੋਈ ਦੁੱਖ ਹੈ ਸਾਨੂੰ, ਕੋਈ ਖੁਸ਼ੀ ਜ਼ਾਹਰ ਕਰਨੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਲੈਣੀ ਹੈ ਜਾਂ ਕੋਈ ਸਲਾਹ ਲੈਣੀ ਹੈ, ਤਾਂ ਮੈਨੂੰ ਲੱਗਦਾ ਕਿ ਅਸੀਂ ਬਹੁਤ ਨਜ਼ਦੀਕ ਹੋ ਗਏ ਅੱਜ ਮੀਡੀਆ ਦੇ ਚੈਨਲ ਦੇ ਹਰ ਤਰੀਕੇ ਨਾਲ ਅਸੀਂ। ਸੋ ਇਸ ਸ਼ੁਭ ਮੌਕੇ ਤੇ ਪਹੁੰਚੇ ਹੋਏ ਸਰਪੰਚ ਸਾਹਿਬਾਨ, ਸਾਡੇ ਐਸਐਚਓ ਸਾਹਿਬ ਜਿਨ੍ਹਾਂ ਨੇ ਬਹੁਤ ਕੀਮਤੀ ਸਮਾਂ ਕੱਢਿਆ ਸਾਡੇ ਵਾਸਤੇ, ਤੇ ਇਸ ਟੀਮ ਦੇ ਸਾਰੇ ਮੁੱਖ ਤੇ ਸਾਰੇ ਸਾਥੀ ਜਿਹੜੇ ਡੀਡੀਐਸ ਦੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਤੇ ਡੀਡੀਐਸ ਨਿਊਜ਼ ਦੇ ਐਮਡੀ ਸਾਹਿਬ ਤੇ ਥਾਣਾ ਹਾਜੀਪੁਰ ਦੇ ਐਸਐਚਓ ਸਾਹਿਬ ਤੇ ਹੋਰ ਸਤਿਕਾਰਯੋਗ ਪਿੰਡਾਂ ਦੇ ਸਰਪੰਚ ਸਾਹਿਬਾਨ, ਆਪ ਜੀ ਪਹੁੰਚੋ, ਆਪ ਸਭ ਦਾ ਧੰਨਵਾਦ, ਜੀ ਆਇਆਂ ਨੂੰ। ਔਰ ਆਪ ਜੀ ਨੂੰ ਪਤਾ ਹੈ ਕਿ ਇਹ ਜਿਹੜਾ ਦਫ਼ਤਰ ਖੁੱਲਿਆ ਅੱਜ, ਪੱਤਰਕਾਰ ਦਾ ਖਾਸ ਕਰਕੇ ਕੰਮ ਹੁੰਦਾ ਹੈ ਕਿ ਜਨਤਾ ਦੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣੀ ਹੈ। ਤੇ ਦਾਸ ਵੀ ਇਹ ਉਮੀਦ ਕਰਦਾ ਹੈ ਕਿ ਇਹ ਜਿਹੜਾ ਦਫ਼ਤਰ ਖੁੱਲਿਆ, ਸਾਡੇ ਪੱਤਰਕਾਰ ਸਾਹਿਬਾਨ, ਐਮਡੀ ਸਾਹਿਬਾਨ ਤੇ ਦਾਸ ਦੀ ਇਹਨਾਂ ਦੇ ਅੱਗੇ ਬੇਨਤੀ ਹੈ ਕਿ ਬੜੇ ਸੁਚੱਜੇ ਤਰੀਕੇ ਦੇ ਨਾਲ ਤੇ ਬੜੇ ਨਿਰਪੱਖ ਹੋ ਕੇ ਜਿਹੜੀ ਸਰਬ ਸਾਂਝੀਵਾਲਤਾ ਦੀ ਜਿਹੜੀ ਖਬਰ ਜਿਹੜੀ ਲਾਈ ਜਾਵੇ, ਤਾਂ ਜੋ ਕਿਉਂਕਿ ਇਹ ਜਿਹੜਾ ਸਾਡਾ ਏਰੀਆ, ਇਹਨੂੰ ਬੈਕਵਰਡ ਏਰੀਆ ਕਿਹਾ ਜਾਂਦਾ। ਆਪ ਜੀ ਨੂੰ ਪਤਾ ਹੈ ਕਿ ਇੱਧਰ ਦੇ ਲੋਕ ਵੀ ਜਿਹੜੇ ਇੰਨੇ ਕੋਈ ਚਤਰ ਜਾਂ ਨਹੀਂ ਹੈ। ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਬੇਨਤੀ ਕਰਾਂਗਾ ਸਾਡੇ ਐਮਡੀ ਸਾਹਿਬਾਨ, ਇਹ ਵੀ ਜਿਹੜੇ ਦੋ ਸ਼ਬਦ ਆਪ ਜੀਆਂ ਦੇ ਆਪਣੇ ਸਨਮੁਖ ਰੱਖਣਗੇ, ਉਪਰੰਤ ਗੁਰਦੀਪ ਜੀ ਤੇ ਐਸਐਚਓ ਸਾਹਿਬਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਪੁੱਛ ਕੇ ਵੇਖਾਂ।
ਰੱਖ ਦੋ, ਰੱਖ ਦੋ, ਰੱਖ ਦੋ।
ਸਤਿਕਾਰਯੋਗ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਪਲਾਹਾ ਸਾਹਿਬ, ਐਮਡੀ ਸਾਹਿਬ ਡੀਡੀਐਸ ਨਿਊਜ਼, ਸਭ ਤੋਂ ਪਹਿਲਾਂ ਤੇ ਇੱਥੇ ਉਹਨਾਂ ਦਾ ਆਇਆਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਔਰ ਜਿੰਨੇ ਵੀ ਮੇਰੇ ਭੈਣ ਭਰਾ ਬੈਠੇ ਆ, ਸਾਰਿਆਂ ਦਾ ਸਤਿਕਾਰ ਆ। ਤੇ ਸਾਨੂੰ ਸਾਡੇ ਬਹੁਤ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਸ਼ਾਮਲ ਹੋਏ ਆ ਸਾਡੇ ਐਸਐਚਓ ਸਾਹਿਬ, ਜੋ ਬਹੁਤ ਹੀ ਜ਼ਿਆਦਾ ਆ ਸਾਡੇ ਸਤਿਕਾਰਯੋਗ ਆ, ਬਹੁਤ ਹੀ ਜ਼ਿਆਦਾ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਆ, ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਇਸ ਸਾਡੀ ਜਿਹੜੀ ਆ ਅ, ਖੁਸ਼ੀ ਦੇ ਵਿੱਚ ਸ਼ਰੀਕ ਹੋਏ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਔਰ ਜਿਹੜੀ ਆਈ ਹੋਈ ਸੰਗਤ ਆ, ਸਰਪੰਚ ਸਾਹਿਬ ਆ, ਮੈਂਬਰ ਸਾਹਿਬਾਨ ਆ, ਭੈਣ ਭਰਾ ਆ ਸਾਰੇ, ਉਹਨਾਂ ਦਾ ਤਹਿ ਦਿਲੋਂ ਆਪਣੀ ਟੀਮ ਵੱਲੋਂ, ਡੀਡੀਐਸ ਨਿਊਜ਼ ਦੀ ਟੀਮ ਵੱਲੋਂ, ਪਲੱਸ ਸਾਡੇ ਪਲਾਹਾ ਸਾਹਿਬ ਜਿਹੜੇ ਆ ਸਾਡੇ ਮੁੱਖ ਸੰਪਾਦਕ ਜੀ ਆ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਤਰੀਕੇ ਨਾਲ ਅਹ, ਆਪਣੇ ਚਲਾ ਰਹੇ ਆ ਆਪਣੇ ਨਿਊਜ਼ ਚੈਨਲ ਨੂੰ। ਬਾਕੀ ਸਾਨੂੰ ਵੀ ਬੜੀ ਵਧੀਆ ਸੇਧ ਦਿੰਦੇ ਆ, ਆਪਾਂ ਵੀ ਇਹਨਾਂ ਦੀ ਛਤਰ ਛਾਇਆ ਹੇਠ ਅੱਗੇ ਵਧ ਰਹੇ ਹਾਂ ਹੌਲੀ ਹੌਲੀ, ਸਟੈਪ ਬਾਈ ਸਟੈਪ। ਤੇ ਅੱਜ ਅਹ, ਇਹਨਾਂ ਦੀ ਅਹ, ਕਹਿ ਲਓ ਕਿ ਕਿਰਪਾ, ਇਹਨਾਂ ਆਸ਼ੀਰਵਾਦ ਸਦਕਾ ਹੀ ਜਿਹੜਾ ਨਾ ਆਫਿਸ ਦਾ ਅਹ, ਜਿਹੜੀ ਓਪਨਿੰਗ ਹੋਈ ਹੈ, ਇਹਨਾਂ ਦੇ ਕਰ ਕਮਲਾਂ ਨਾਲ ਹੀ ਹੋਈ ਹੈ। ਇਹਨਾਂ ਨੇ ਹੀ ਸਾਰਾ ਅਹ, ਉਤਸ਼ਾਹਿਤ ਕੀਤਾ ਸਾਨੂੰ ਇਹ ਕੰਮ ਕਰਨ ਦੇ ਲਈ। ਤੇ ਬਾਕੀ ਐਜ ਏ ਪੱਤਰਕਾਰ ਦੇ ਆਪਾਂ ਚਾਰ ਸਾਲ ਤੋਂ ਸੇਵਾ ਕਰ ਹੀ ਰਹੇ ਹਾਂ, ਪਰ ਇਹ ਹੈ ਕਿ ਆਫਿਸ ਦਾ ਸੀਗਾ ਸਾਨੂੰ ਇਹਨਾਂ ਵੱਲੋਂ ਹੁਕਮ, ਉਹ ਅਸੀਂ ਅੱਜ ਕੀਤਾ ਹੈ। ਹੋਇਆ ਸਾਰਾ ਇਹਨਾਂ ਦੇ ਅਹ, ਛਤਰ ਛਾਇਆ ਕਹਿ ਲਓ ਜਾਂ ਇਹਨਾਂ ਦਾ ਆਸ਼ੀਰਵਾਦ ਸਦਕਾ ਹੀ ਹੈ। ਤੇ ਬੜੇ ਬੜੇ ਆਪਾਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਰਿਣੀ ਕਰਦੇ ਹਾਂ ਪੂਰੀ ਟੀਮ ਦਾ। ਮੈਡਮ ਐਂਕਰ ਵੀ ਆਏ ਆ ਤੇ ਆਪਣੇ ਸਟਾਫ ਹੋਰ ਵੀ ਆਇਆ। ਤੇ ਸਪੈਸ਼ਲੀ ਧੰਨਵਾਦ ਕਰਾਂਗਾ ਐਸਐਚਓ ਮੈਡਮ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਕੱਢਿਆ ਹੈ, ਕੱਢ ਕੇ ਸਾਡੀ ਇਸ ਖੁਸ਼ੀ ਦੇ ਵਿੱਚ ਜਿਹੜਾ ਸ਼ਾਮਿਲ ਹੋਏ ਆ ਔਰ ਸਾਨੂੰ ਅਹ, ਕਹਿ ਲਓ ਕਿ ਇੱਕ ਮ- ਬਹੁਤ ਵਧੀਆ ਫੀਲ ਹੋਇਆ, ਮਹਿਸੂਸ ਹੋਇਆ ਵੀ ਚਲੋ ਪ੍ਰਸ਼ਾਸਨ ਵੱਲੋਂ ਜਿਹੜਾ ਇੱਕ ਸਹਿਯੋਗ ਹੁੰਦਾ ਹੈ, ਬੜਾ ਜ਼ਰੂਰੀ ਹੁੰਦਾ ਜੀ ਕਿਸੇ ਵੀ ਫੀਲਡ ਦੇ ਵਿੱਚ। ਇਸ ਕਰਕੇ ਆਪਾਂ ਅਹ, ਸਾਨੂੰ ਬਹੁਤ ਵਧੀਆ ਸਹਿਯੋਗ ਦਿੰਦੇ। ਮੈਡਮ ਦੋ ਵਾਰ ਪਹਿਲਾਂ ਵੀ ਰਹਿ ਚੁੱਕੇ ਆ ਇੱਥੇ ਤੇ ਬੜਾ ਵਧੀਆ ਸਹਿਯੋਗ ਦਿੰਦੇ ਸਾਨੂੰ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਇਸ ਤੋਂ ਵੀ ਹਨਾ ਵਧੀਆ ਸਾਨੂੰ ਸਹਿਯੋਗ ਦੇਣਗੇ। ਤੋ ਸੋ ਇਹਨਾਂ ਗੱਲਾਂ ਨਾਲ ਜੀ ਮੈਂ ਸਭ ਦਾ ਧੰਨਵਾਦ ਕਰਾਂਗਾ ਇੱਕ ਵਾਰ ਫਿਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਦੀ ਕਿਰਪਾ ਨਾਲ ਅੱਜ ਆਪਾਂ ਇਕੱਠੇ ਹੋਏ ਹਾਂ, ਪਰਮਾਤਮਾ ਨੂੰ ਦੀ ਕਲੈਪਿੰਗ ਕਰੋ। ਤੇ ਬਾਕੀ ਸਾਡੇ ਸਤਿਕਾਰਯੋਗ ਮੈਡਮ ਪਹੁੰਚੇ ਨੇ, ਇਹਨਾਂ ਦਾ ਸਾਡੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਅਦਾਰੇ ਵੱਲੋਂ welcome, ਜੀ ਆਇਆਂ ਨੂੰ ਵੀ। ਆਪਦਾ ਸਮਾਂ ਬਹੁਤ ਕੀਮਤੀ ਹੈ, ਸਾਰਿਆਂ ਨੂੰ ਪਤਾ ਆਪਾਂ ਨੂੰ ਪ੍ਰਸ਼ਾਸਨ ਦਾ, ਪਰ ਫਿਰ ਵੀ ਪਹੁੰਚੇ ਨੇ ਤੇ ਅਸੀਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਪਣੇ ਅਦਾਰੇ ਵੱਲੋਂ। ਇਹ ਜਿਹੜਾ ਅਖਬਾਰ ਆ ਤੁਹਾਡਾ ਆਪਦਾ ਅਖਬਾਰ ਆ, ਗੁਰਦੀਪ ਜੀ ਤੁਹਾਡੇ ਆਪਦੇ ਨੇ। ਜਦੋਂ ਮਰਜ਼ੀ ਉਹਨਾਂ ਨੂੰ ਕਾਲ ਕਰੋ, ਜਦੋਂ ਮਰਜ਼ੀ ਉਹਨਾਂ ਨੂੰ ਬੁਲਾਵੋ, ਤੁਹਾਡੀ ਹੈਲਪ ਵੀ ਕਰਨਗੇ, ਮਦਦ ਵੀ ਕਰਨਗੇ ਤੇ ਸਾਡੀ ਟੀਮ ਵੀ ਪਹੁੰਚੂਗੀ ਜੇ ਤੁਹਾਡੀ ਅਹ, ਤੁਹਾਨੂੰ ਲੋੜ ਹੈ ਸਾਡੀ, ਇੱਥੇ ਪਹੁੰਚਾਂਗੇ ਅਸੀਂ ਤੇ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਹੈ। ਬਾਕੀ ਇੱਕ ਬੇਨਤੀ ਹੋਰ ਵੀ ਆ ਵੀ ਇਹਨਾਂ ਦਾ ਵੀ ਸਾਥ ਦੇਣਾ ਆਪਾਂ ਮੀਡੀਆ ਦਾ। ਕਈ ਵਾਰ ਨਾ ਕੁਝ ਲੋਕ ਜਾਂ ਬੰਦੇ ਪੱਤਰਕਾਰ ਦੇ ਮੋਢੇ ਤੇ ਚਲਾ ਦਿੰਦੇ ਨੇ, ਬ- ਤੇ ਆਪਾਂ ਇੱਕ ਦੂਜੇ ਸਾਥ ਦੇਣਾ ਇੱਕ ਦੂਜੇ ਦਾ, ਕਿਉਂਕਿ ਮੀਡੀਆ ਇਕੱਲਾ ਕੁਝ ਨਹੀਂ ਕਰ ਸਕਦਾ ਹੁੰਦਾ, ਲੋਕਾਂ ਦਾ ਵੀ ਸਹਿਯੋਗ ਚਾਹੀਦਾ। ਇਸ ਲਈ ਬੇਨਤੀ, ਆਪਾਂ ਇੱਕ ਦੂਜੇ ਨਾਲ ਰਲ ਕੇ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ ਤੇ ਸਾਡਾ ਅਦਾਰਾ ਤੁਹਾਡੇ ਸਾਰਿਆਂ ਦੇ ਨਾਲ ਚੱਲੇਗਾ ਸਹਿਯੋਗ ਦੇ ਨਾਲ, ਤੇ ਪ੍ਰਸ਼ਾਸਨ ਦਾ ਵੀ ਸਹਿਯੋਗ ਬਹੁਤ ਹੁੰਦਾ, ਕਿਉਂਕਿ ਅਸੀਂ ਆਪਣੇ ਹਲਕੇ ਦੇ ਵਿੱਚ ਸੀਐਮ ਹਲਕਾ ਸਾਡਾ ਧੂਰੀ ਸ਼ਹਿਰ ਆ, ਜਿੱਥੇ ਸਾਨੂੰ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਦਾ, ਸਾਰੇ ਪੰਜਾਬ 'ਚ ਹੀ ਮਿਲਦਾ। ਸਾਡੀਆਂ ਐਮਪੀ ਦੇ ਵੀ ਬ੍ਰਾਂਚਾਂ ਨੇ, ਹਿਮਾਚਲ 'ਚ ਵੀ ਬ੍ਰਾਂਚਾਂ ਨੇ, ਉੱਥੇ ਵੀ ਸਹਿਯੋਗ ਮਿਲਦਾ। ਉਹ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਦਾ। ਜਿਹੜਾ ਇਹ ਅਖਬਾਰ ਆ, ਇਹ ਲੋਕਾਂ ਦੇ ਸਹਿਯੋਗ ਨਾਲ ਚੱਲਦਾ। ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦੇ ਸਾਡੇ ਪੱਤਰਕਾਰ ਜਾਂ ਕੋਈ ਵੀ ਭਾਈਚਾਰਾ ਜਿੱਥੇ ਲੋੜ ਪੈਂਦੀ ਆ, ਅਸੀਂ ਹਾਜ਼ਰ ਹਾਂ, ਤੁਸੀਂ ਵੀ ਸਾਡੇ ਨਾਲ ਖੜੋ। ਤੇ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਤੇ ਅੱਜ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੁਣੇ ਹੀ ਸਟਾਰਟ ਹੋਇਆ ਸਾਡੇ ਦੋ ਦਿਨ ਤੋਂ ਮਿਸ਼ਨ ਹੁਸ਼ਿਆਰਪੁਰ, ਉਹਦਾ ਮੈਂ ਬੈਨਰ ਲਗਵਾ ਕੇ ਉਹਦੇ ਰਿਗਾਰਡਿੰਗ ਇਹ ਮੈਨੂੰ ਵਧੀਆ ਲੱਗਿਆ ਕਿ ਪਹਿਲੀ ਮੀਟਿੰਗ ਤੁਹਾਡੇ ਨਾਲ ਹੋ ਰਹੀ ਹੈ। ਔਰ ਕੱਲ੍ਹ ਸਾਡੀ ਮੀਟਿੰਗ ਹੋਣੀ ਸੀ, ਮੀਟਿੰਗ ਰੱਖਣੀ ਸੀ ਤੇ ਕੱਲ੍ਹ ਸੀਐਮ ਸਾਹਿਬ ਦੀ ਡਿਊਟੀ ਕਰਕੇ ਸਾਡੀ ਸਾਰੀ ਫੋਰਸ ਉੱਥੇ ਚਲੇ ਗਈ ਸੀ, ਜਿਹਦੇ ਕਰਕੇ ਸਾਡੀ ਮੀਟਿੰਗ ਹੋ ਨਹੀਂ ਪਾਈ। ਤੇ ਮੈਨੂੰ ਇਹ ਬੜਾ ਵਧੀਆ ਮੌਕਾ ਲੱਗਾ ਕਿ ਮੈਂ ਇਸ ਟਾਈਮ ਤੇ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂ।
ਮੈਡਮ, ਤੁਹਾਡੀ ਅੱਜ ਮੀਟਿੰਗ ਸੀਐਮ ਸਾਹਿਬ ਦੇ ਤੁਸੀਂ ਪਹੁੰਚੀ ਅੱਜ।
ਚਲੋ, ਬਹੁਤ ਵਧੀਆ ਗੱਲ ਹੈ।
ਅਸੀਂ ਉਹ ਹਲਕੇ ਧੂਰੀ ਚੋਂ ਆ ਗਏ, ਮੰਨ ਲਓ ਉਹਨਾਂ ਨੇ ਭੇਜਿਆ, ਮੰਨ ਲਓ ਰੱਬ ਦੀ ਕਿਰਪਾ ਦੇ ਨਾਲ ਵੀ ਅੱਜ ਉਹਨਾਂ ਦੇ ਮੈਸੇਜ ਪਹੁੰਚੂਗਾ ਤੁਹਾਡਾ।
ਚਲੋ, ਬਹੁਤ ਵਧੀਆ ਫਿਰ ਤਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਹੋਵੇ ਸਾਰਿਆਂ ਨੂੰ, ਤੇ ਮੈਂ ਡੀਡੀਐਸ ਨਿਊਜ਼ ਚੈਨਲ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੀਡੀਆ ਦਾ ਤੇ ਪੁਲਿਸ ਦਾ ਤੇ ਸਮਾਜ ਦਾ ਆਪਸੀ ਲਿੰਕ ਹੁੰਦਾ ਹੈ, ਜਿਹੜਾ ਕਿ ਮੀਡੀਆ ਜੋੜਦੀ ਹੈ। ਮੀਡੀਆ ਦਾ ਬਹੁਤ ਵੱਡਾ ਉਪਰਾਲਾ ਹੁੰਦਾ ਹੈ, ਕਿਹੜੀ ਸਹੀ ਨਿਊਜ਼ ਹੈ, ਕਿਹੜੀ ਗਲਤ ਨਿਊਜ਼ ਹੈ, ਹਰ ਇੱਕ ਚੀਜ਼ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਕੋਈ ਗਲਤ ਅਫਵਾਹ ਤੋਂ ਵੀ ਜਾਗਰੂਕ ਕਰਨਾ, ਹਰ ਇੱਕ ਚੀਜ਼ ਦਾ ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ, ਜਿਹੜਾ ਕਿ ਇਹ ਗੁਰਦੀਪ ਜਿਹੜੇ ਹੈਗੇ ਨੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਔਰ ਮੈਂ ਲਗਭਗ ਤਿੰਨ ਸਾਲ ਤੋਂ ਇਹਨਾਂ ਨੂੰ ਜਾਣਦੀ ਹਾਂ। ਬਹੁਤ ਹੀ ਕੋਆਪਰੇਟਿਵ ਤੇ ਹਰ ਇੱਕ ਗੱਲ ਨਾਲ ਸਾਡਾ ਸਹਿਯੋਗ ਦਿੰਦੇ ਆ। ਕਈ ਵਾਰ ਸਮਾਂ ਇੱਦਾਂ ਦਾ ਹੁੰਦਾ ਹੈ ਕਿ ਲੋਕੀ ਗਲਤ ਮੰਗ ਦੀ ਵੀ ਡਿਮਾਂਡ ਕਰਕੇ ਉਸ ਚੀਜ਼ ਨੂੰ ਉੱਪਰ ਉਠਾਉਂਦੇ ਆ, ਬਟ ਜਿਹੜਾ ਆਪਣਾ ਮੀਡੀਆ ਇੱਥੇ ਹੈਗਾ ਵਾ, ਇਹਨਾਂ ਨਾਲ ਸਾਡਾ ਆਪਸੀ ਰਾਬਤਾ ਬਹੁਤ ਹੀ ਜ਼ਿਆਦਾ ਵਧੀਆ। ਸਾਡਾ ਆਪਸੀ ਮਿਸਕਮਿਊਨੀਕੇਸ਼ਨ ਕਦੀ ਨਹੀਂ ਹੋਇਆ। ਅਸੀਂ ਆਪਸ ਇੱਕ ਦੂਜੇ ਨਾਲ ਹਰ ਇੱਕ ਚੀਜ਼ ਦੀ ਕਲੈਰਿਟੀ ਵੀ ਕਰਦੇ ਹਾਂ ਕਿ ਨਹੀਂ, ਇਹ ਨਿਊਜ਼ ਗਲਤ ਹੈ, ਇੱਥੇ ਆ ਜਾਂ ਸਹੀ ਹੈ। ਤੇ ਬਹੁਤ ਵੱਡਾ, ਬਹੁਤ ਵਧੀਆ ਉਪਰਾਲਾ। ਮੈਂ ਤੁਹਾਨੂੰ ਬਹੁਤ ਵਧਾਈ ਦਿੰਦੀ ਹਾਂ ਇਸ ਚੀਜ਼ ਦਾ ਕਿ ਤੁਸੀਂ ਅੱਜ ਇੱਕ ਆਪਣਾ ਆਫਿਸ ਖੋਲ੍ਹ ਰਹੇ ਹੋ, ਕਿਉਂਕਿ ਇਹ ਵੀ ਇੱਕ ਪਰਮਾਤਮਾ ਦੀ ਦੇਣ ਹੁੰਦੀ ਹੈ ਕਿ ਹਰ ਕਿਸੇ ਦੀ ਇੱਕ ਖੁਆਇਸ਼ ਹੁੰਦੀ ਹੈ ਕਿ ਮੇਰਾ ਇੱਕ ਦਫ਼ਤਰ ਹੋਵੇ, ਮੈਂ ਜੋ ਚੀਜ਼ ਚਾਹੁੰਦਾ, ਜੋ ਰੱਬ ਕਰੇ, ਰੱਬ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੇ ਇਸ ਤੋਂ ਇਲਾਵਾ ਇੱਕ ਛੋਟਾ ਜਿਹਾ ਮੇਰੇ ਡਿਪਾਰਟਮੈਂਟ ਦੇ ਰਿਗਾਰਡਿੰਗ ਆਪ ਸਭ ਨੂੰ ਗੁਜ਼ਾਰਿਸ਼ ਹੈ, ਅਗਰ ਕਹੋ ਤਾਂ ਮੈਂ ਇੱਕ ਛੋਟਾ ਜਿਹਾ ਬੈਨਰ ਲਗਵਾ ਲਾਂ।
ਲਗਾ ਦੋ, ਲਗਾ ਦੋ।
ਤਕਰੀਬਨ ਸਾਰੇ ਜ਼ਿਲ੍ਹਿਆਂ 'ਚ ਹੀ ਮਿਸ਼ਨ ਜਾਂ ਗੁਰਦਾਸਪੁਰ ਹੋਊਗਾ, ਲਾਈਕ ਸਾਡਾ ਮਿਸ਼ਨ ਹੁਸ਼ਿਆਰ ਹੈ, ਜਿਹੜਾ ਕਿ ਇਹਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ, ਲੋਕਾਂ ਦੇ ਵਿੱਚ ਮੀਟਿੰਗ ਕਰਨੀ ਹੈ ਸੀਸੀਟੀਵੀ ਕੈਮਰੇ ਲਗਵਾਉਣ ਲਈ ਕਿ ਵੱਧ ਤੋਂ ਵੱਧ ਆਪਣੇ ਏਰੀਆ ਨੂੰ ਆਪਾਂ ਟੈਕਨੋਲੋਜੀਕਲੀ ਕਹਿੰਦੇ ਨਾ ਐਡਵਾਂਸ ਕਰਨਾ, ਉਹ ਚੀਜ਼ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿੱਦਾਂ ਵੀ ਹੈਗੇ ਸੀਸੀਟੀਵੀ ਕੈਮਰੇ ਲਗਾਏ ਜਾਣ, ਤਾਂ ਜੋ ਸਾਡਾ ਜਿੱਦਾਂ ਮੋਸਟਲੀ ਇਸ ਹਾਜੀਪੁਰ ਏਰੀਆ 'ਚ ਵੈਸੇ ਵੀ ਬਹੁਤ ਸੀਸੀਟੀਵੀ ਕੈਮਰੇ ਘੱਟ ਹੈ, ਜਿਹਦੇ ਕਰਕੇ ਸਾਡਾ ਅੱਗੇ ਲਿੰਕ ਜੁੜਨਾ ਔਖਾ ਹੋ ਜਾਂਦਾ। ਕੰਢੀ ਏਰੀਆ ਕਰਕੇ ਸ਼ਾਇਦ ਜਾਂ ਕੁਛ ਅਸੀਂ ਵੀ ਪ੍ਰਪੋਜ਼ਲ ਇੱਕ ਤਿਆਰ ਕੀ- ਕਰਵਾ ਰਹੇ ਹਾਂ, ਜਿਹਦੇ 'ਚ ਕਿ ਅਸੀਂ ਆਲਮੋਸਟ ਸਾਰਾ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਹੀ ਜਾਗਰੂਕ ਕਰਨਾ ਇਸ ਚੀਜ਼ ਦਾ ਕਿ ਵੱਧ ਤੋਂ ਵੱਧ ਸੀਸੀਟੀਵੀ ਕੈਮਰੇ ਆਪਣੇ ਪਿੰਡ ਵਾਈਜ਼ ਦਾ ਸਰਪੰਚ ਲਗਾ ਸਕਦਾ ਹੋਵੇ ਜਾਂ ਹਾਜੀਪੁਰ ਬਲੋਕ ਦਾ, ਤੇ ਚਲੋ ਮੀਟਿੰਗ ਉਹਨਾਂ ਵਗੈਰਾ ਹੋ ਸਕਦੀ। ਅਸੀਂ ਕਰ ਰਹੇ ਹਾਂ, ਹੋਪਫੁਲੀ ਕਿ ਆਪਾਂ ਥੋੜ੍ਹੇ ਆਉਣ ਵਾਲੇ ਸਮੇਂ ਵਿੱਚ ਇਸ ਚੀਜ਼ 'ਚ ਕਾਮਯਾਬ ਹੋਵਾਂਗੇ। ਟੀਵੀ ਕੈਮਰਿਆਂ ਤੋਂ ਇਲਾਵਾ ਨਸ਼ਿਆਂ ਦੇ ਰਿਗਾਰਡਿੰਗ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਅਗਰ ਸਾਨੂੰ ਕੋਈ ਵੀ ਨਸ਼ਿਆਂ ਬਾਰੇ ਤਾਂ ਸਾਰੇ ਜਾਣਦੇ ਆ, ਬਟ ਅਸੀਂ ਚਾਹੁੰਦੇ ਹਾਂ ਕਿ ਕੋਈ ਇਨਫੋਰਮੇਸ਼ਨ ਜਿੱਦਾਂ ਕਿ ਕੋਈ ਵੇਚਦਾ ਹੈ ਜਾਂ ਕੋਈ ਲੈ ਵੀ ਰਿਹਾ ਨਾ, ਐਡਿਕਟਡ ਵੀ ਹੈ, ਉਹਦੇ ਬਾਰੇ ਵੀ ਇਨਫੋਰਮੇਸ਼ਨ ਦੇ ਸਕਦੇ ਹੋ, ਤਾਂ ਜੋ ਅਸੀਂ ਉਹਨੂੰ ਨਸ਼ਾ ਛੁਡਾਊ ਕੇਂਦਰ 'ਤੇ ਜਮ੍ਹਾਂ ਕਰਵਾ ਕੇ ਉਹਦਾ ਇਲਾਜ ਕਰਵਾ ਸਕੀਏ। ਇਸ ਤਰੀਕੇ ਨਾਲ ਸਾਡੇ ਛੋਟੇ ਛੋਟੇ ਉਪਰਾਲਿਆਂ ਨਾਲ ਸਾਡਾ ਕੀ ਆਪਣੇ ਪੰਜਾਬ ਦਾ, ਸਾਡੇ ਸਮਾਜ ਦਾ ਸੁਧਾਰ ਹੋ ਸਕਦਾ। ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਇਸ ਚੀਜ਼ ਨੂੰ ਵੱਧ ਤੋਂ ਵੱਧ ਲੋਕਾਂ ਨੂੰ, ਪਬਲਿਕ ਨੂੰ ਜਾਗਰੂਕ ਕਰੋ, ਤਾਂ ਜੋ ਇਸ ਚੀਜ਼ ਦਾ ਜੋ ਅਸੀਂ ਚਾਹੁੰਦੇ ਹਾਂ ਸੀਸੀਟੀਵੀ ਕੈਮਰੇ ਲੱਗ ਜਾਣ, ਨਸ਼ਾ ਛੁਡਾਊ ਜਿੱਦਾਂ ਕੇਂਦਰਾਂ ਵਿੱਚ ਬੱਚੇ ਜਾ ਕੇ ਆਪਣਾ ਟਰੀਟਮੈਂਟ ਕਰਵਾ ਲੈਣ। ਅਗਰ ਕੋਈ ਸੇਲ ਕਰਦਾ, ਉਹਦੇ ਬਾਰੇ ਵੀ ਡਿਸਕਲੋਜ਼ ਨਹੀਂ ਕੀਤਾ ਜਾਊਗਾ ਕਿ ਸਾਨੂੰ ਇਨਫੋਰਮੇਸ਼ਨ ਕਿਹਨੇ ਦਿੱਤੀ ਹੈ। ਇਹਨੂੰ ਗੁਪਤ ਰੱਖਿਆ ਜਾਏਗਾ ਤਾਂ ਜੋ ਕਿ ਉਹਨੂੰ ਅੱਗੇ ਅਹ, ਕਦੇ ਵੀ ਆਉਣ ਵਾਲੇ ਸਮੇਂ 'ਚ ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਅਗਰ ਕੋਈ ਤੁਹਾਡੇ ਸਾਹਮਣੇ ਇੱਦਾਂ ਦੀ ਕੋਈ ਇਨਫੋਰਮੇਸ਼ਨ ਵੀ ਆਉਂਦੀ ਹੈ, ਤੁਸੀਂ ਮੈਨੂੰ ਬੇਝਿਜਕ ਦੇ ਸਕਦੇ ਹੋ, ਤੁਹਾਡਾ ਨਾਮ ਡਿਸਕਲੋਜ਼ ਕੀਤਾ ਨਹੀਂ ਕੀਤਾ ਜਾਏਗਾ, ਕਿਸੇ ਨੂੰ ਵੀ ਨਹੀਂ ਦੱਸਿਆ ਜਾਏਗਾ। ਬਾਕੀ ਮੈਂ ਤੁਹਾਡੇ ਸਭ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜੇ ਵੀ ਇੱਥੇ ਪਤਵੰਤੇ ਸੱਜਣ ਜਿੰਨੇ ਵੀ ਆਏ ਹੋਏ ਆ, ਮੈਂ ਸਭ ਦੇ ਪਰਸਨਲੀ ਨਾਮ ਤਾਂ ਨਹੀਂ ਜਾਣਦੀ, ਬਟ ਮੈਂ ਸਭ ਦੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਤੁਹਾਡੇ ਵਿੱਚ ਆ ਕੇ ਤੁਹਾਡੇ ਸਾਹਮਣੇ ਆਪਣੇ ਜਿਹੜੇ ਵਿਚਾਰ ਜਿਹੜਾ ਹੈਗੇ ਸਾਂਝੇ ਕਰਨ ਦਾ ਮੌਕਾ ਮਿਲਿਆ। Thank you.